ਨਾਮਦੇਵ ਜੀ ਦੀ ਛੰਨ ਜਿਹੜਾ ਹੈਗਾ ਰੱਬ ਨੇ ਬਣਾਈ ਆ, ਪਰਮਾਤਮਾ ਨੇ ਬਣਾਈ ਹੈ। ਤੇ ਜਦੋਂ ਛੰਨ ਬਣਾਉਂਦਾ ਹੋਵੇਗਾ ਤਾਂ ਸਾਰੇ ਦੇਖ ਰਹੇ ਹੋਣਗੇ, ਤਾਂ ਸਾਰਿਆਂ ਨੂੰ ਉਹ ਦਿਸ ਪੈਣਾ ਆਇਆ ਸੀਗਾ ਜੇ ਉਹਦਾ ਕੋਈ ਸਰੀਰ ਹੁੰਦਾ। ਤੇ ਸਰੀਰ ਤੋਂ ਬਗੈਰ ਕੋਈ ਚੀਜ਼ ਬਣਾਈ ਨਹੀਂ ਜਾ ਸਕਦੀ। ਇਸ ਕਰਕੇ ਜੇ ਆਪਾਂ ਇਹਨੂੰ ਗੁਰਬਾਣੀ ਦੀ ਰੋਸ਼ਨੀ ਵਿੱਚ ਇਸ ਚੀਜ਼ ਦੀ ਖੋਜ ਕਰਦੇ ਹਾਂ, ਫਿਰ ਪਤਾ ਲੱਗਦਾ ਹੈ ਕਿ ਇਹ ਜਿਹੜੀਆਂ ਸਾਖੀਆਂ ਹੈਗੀਆਂ, ਇਹ ਸੱਚ ਨੂੰ ਝੂਠ ਸਾਬਤ ਕਰਨ ਦੇ ਲਈ ਫੈਲਾਈਆਂ ਜਾਂਦੀਆਂ ਹਨ ਤੇ ਬਾਅਦ ਵਿੱਚ ਝੂਠ ਨੂੰ ਹੀ ਲੋਕ ਸੱਚ ਮੰਨ ਲੈਂਦੇ ਹਨ। ਇਸੇ ਕਰਕੇ ਅੱਜ ਕੱਲ੍ਹ ਜਿੰਨਾ ਵੀ ਧਰਮ ਦਾ ਪ੍ਰਚਾਰ ਕਰਦੇ ਹਨ, ਅੱਖਾਂ ਨਾਲ ਦੇਖਣ ਵਾਲੇ ਦੀ ਗੱਲ ਕਰਦੇ ਹਨ ਕਿ ਸਾਨੂੰ ਗੁਰੂ ਸਾਹਿਬ ਦੇ ਦਰਸ਼ਨ ਹੋਏ ਹੈਗੇ ਆ। ਕੋਈ ਕਹਿੰਦਾ ਮੈਨੂੰ ਗੁਰੂ ਨਾਨਕ ਦੇ ਦਰਸ਼ਨ ਹੋਏ ਆ। ਇਸ ਕਰਕੇ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਨਾਨਕਸਰ ਵਾਲੇ ਹੈਗੇ, ਉਹਨਾਂ ਨੇ ਨਾਨਕ ਦੀ ਫੋਟੋ ਬਣਾਈ ਹੈਗੀ ਆ ਕਿ ਬਾਬਾ ਆਨੰਦ ਸਿੰਘ ਨੂੰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੋਏ ਸੀ, ਤਾਂ ਉਹ ਫੋਟੋ ਹੈਗੀ, ਅਸਲੀ ਫੋਟੋ ਹੈ ਸਾਡੇ ਕੋਲ। ਉਹਨਾਂ ਨੇ।